ਕਪਤਾਨ ਬੁੜੀਖੰਨਾ ਸ਼੍ਰੀਮਤੀ ਅਮਨੀਤ ਕੌਂਡਨ ਮੈਮ ਉਹਨਾਂ ਦੇ ਸੁਪਰਵਾਈਜ਼ਨ ਲੀਡਰਸ਼ਿਪ ਅੰਦਰ ਖੰਨਾ ਬੁੜੀਸ ਰੈਗੂਲਰ ਦੇ ਵੱਲ ਮਾਰਿਆਂ ਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੇ ਰਹੀ ਹੈ ਇਸੇ ਲੜੀ ਦੇ ਵਿੱਚ ਸਾਨੂੰ ਇੱਕ ਕਮੇਟੀ ਸੱਤੰਦ ਕਿ ਉਟਾਂਪੋਆ ਕਰਨ ਵਾਲਾ ਜਿਹੜਾ ਕਿ ਉਹ ਦਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ ਮਾਚਿਵੜਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਵਿੱਚ ਐਕਟਿਵ ਸੀਗਾ ਉਹਨੂੰ ਅਸੀਂ ਉਹਦੇ 5 ਬੰਦੇ ਅਸੀਂ ਕਾਬੂ ਕੀਤੇ ਨੇ ਸਾਨੂੰ 5 ਤਰੀਕ ਨੂੰ 5 ਮਈ ਨੂੰ ਇੱਕ ਤਲਅੰਮ ਲੀਸੀ ਪਵਨਦੀਪ ਸਿੰਘ ਜਿਹੜਾ ਵੀਜੇ ਦਾ ਰਹਿਣ ਵਾਲਾ ਹੈ ਉਹ ਕਹਿੰਦਾ ਰਾਤੀ ਮੈਂ 2:30 ਵਜੇ ਆਪਣੀ ਗੱਡੀ ਤੇ ਵੀਜੇ ਰੋਡ ਤੇ ਵਾਪਸ ਆ ਰਿਹਾ ਸੀ ਮਾਛੀਪ ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਲੀਜ਼ਾ ਗੱਡੀ ਚ ਚਾਰ ਨੂੰ ਨਾਮ ਨੂੰ ਵਿਅਕਤੀ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਦੋਂ ਉਹਦੇ ਦੋ ਫੋਨ ਉਹਦੇ ਪਰਸ ਤੇ ਕੁਝ ਹੋਰ ਕੀਮਤੀ ਸਮਾਨ ਜਿਹੜਾ ਖੋਲਿਆ ਸੀਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਚਾਰੀ ਬੰਦੇ ਜਿਹੜੇ ਆ ਆਇਡੈਂਟੀਫਾਈ ਹੋ ਗਏ ਸੀ ਅਸੀਂ ਚਾਰਾਂ ਨੂੰ ਜਿਹੜਾ ਦਰਜ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ 56 ਨੰਬਰ ਮਕਦਮਾ थाना ਮਾਚੀਵਾੜਾ ਦੇ ਵਿੱਚ 379 ਬੀ 307 ਨੰਬਰ 377 ਤੇ 473 ਆਈਪੀਸੀ ਦੇ ਅੰਦਰ ਦਰਜ ਕਰ ਲਿਆ ਸੀ ਜਿਹੜੇ ਚਾਰ ਵਿਅਕਤੀ ਹੈ ਇਹਨਾਂ ਦੇ ਨਾਮ ਹੈ ਨਦੀਪ ਸਿੰਘ ਗੁਰਿੰਦਰ ਸਿੰਘ ਆਕਾਸ਼ਦੀਪ ਤੇ ਅਮਰਪ੍ਰੀਤ ਸਿੰਘ ਇਹ ਚਾਹੋਗਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਦੀ ਇਹਨਾਂ ਦੀ ਉਮਰ ਹੈ ਇਹਨਾਂ ਨੇ ਜੇ ਰਾਤ ਨੂੰ ਜਿਹੜੇ ਆਪਣੀ ਗੱਦੀ ਵਰਤੀ ਪਾ ਕੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਸੀ ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੀ ਫੈਮਲੀ ਨਾਲ ਜਾਂ ਇਕੱਲੇ ਕਿਤੇ ਇਧਰ ਉਧਰ ਜਾਂਦੇ ਸੀ ਉਹਨਾਂ ਨੂੰ ਕਿਸੇ ਸਮਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਫੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਮੋਬਾਈਲ ਘੇਰਾ ਖੋਲੰਦੇ ਸੀ ਇਸ ਗ੍ਰਾਮ ਤੋਂ ਅਸੀਂ ਹੁਣ ਤੱਕ ਜਿਹੜੇ ਹੁਣ ਤੱਕ ਸਾਡੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਤੋਂ ਤਿੰਨ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ ਡੀਜ਼ਰਵ ਗੱਡੀ ਇੱਕ ਪੁਲਿਸ ਗੱਡੀ ਤੇ ਇੱਕ ਬਤਨਾ ਗੱਡੀ ਤਿੰਨ ਗੱਡੀਆਂ ਰਿਕਵਰ ਕੀਤੀਆਂ ਨੇ 1.5 ਟੋਲੇ ਦੇ ਕਰੀਬ 골ਡ ਰਿਕਵਰ ਕੀਤਾ ਇੱਕ ਚਾਂਦੀ ਦਾ ਪੜਾ ਵਾਰਦਾਤ ਦੇ ਵਿੱਚ ਜਿਹੜੇ ਹਥਿਆਰ بیسਬਾਲ ਡੰਡੇ ਕਿਰਚਾਂ ਕਰਪਾਨ ਤੇ ਇਸ ਤੋਂ ਬਿਨਾ ਜਿਹੜੇ 6 ਮੋਬਾਈਲ ਆ ਜਿਹੜੇ ਅਸੀਂ ਜਿਹੜੇ ਇਹਨਾਂ ਨੇ ਫੱਕ-ਫੱਕ ਥਾਂ ਤੋਂ ਰਿਕਵਰ ਕੀਤੇ ਨੇ ਦੁਰਾਨੇ ਦਫਤੀਸ਼ ਸੀ ਇੱਕ ਤੋਂ ਇੱਕ ਤੇ ਹਰਦੀਪ ਸਿੰਘ ਗੁੱਲੂ ਪੰਜਵਾਂ ਜਿਹੜਾ ਦੋਸ਼ੀ ਹੈ ਉਹ ਰਸਮੀ ਤੌਰ ਤੇ ਦੋਸਿੱਤੋਂ ਫਾਰਮ ਰਿਕਵਰ ਕੀਤੇ ਨੇ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਜਿਨਾਬ ਇਹਨਾਂ ਤੋਂ ਚੋਰੀ ਦੇ ਮੋਬਾਈਲ ਖਰੀਦਦਾ ਸੀਗਾ ਤੇ ਅੱਜ ਤੱਕ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ ਅਸੀਂ ਇਸ ਗਰੁੱਪ ਨੂੰ ਜਿਹੜੇ ਜਿਹੜੇ ਵਿਅਕਤੀ ਐ ਪੰਜਾਪੋਸ਼ੀਆਂ ਨੂੰ ਅਸੀਂ ਇਹਨਾਂ ਦਾ ਰਮਾਂਡ ਲਿਆ ਤੇ ਉਹ ਚਾਰ ਦਿਨ ਦੀ ਰਮਾਂਡ ਸਾਡੇ ਕੋਲ ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾ ਵਿਅਕਤੀਆਂ ਨੇ ਪਰ ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਇਹ ਟੋਟਲ 11 ਵਾਰਦਾਤਾ ਮੰਨੇ ਨੇ ਕਿ 9 ਸਿਮਰਾਲਾ ਮਾਛੀਵਾੜਾ ਦੇ ਏਰੀਆ 'ਚ ਕੀਤੀਆਂ ਦੋ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਨੇ ਤੇ ਇਸ ਇਹਨਾਂ ਦੇ ਗਰੁੱਪ ਫੜੇ ਜਾਣ ਨਾਲ ਅਸੀਂ ਨੂੰ ਸਾਨੂੰ ਲੱਗਦਾ ਕਿ ਹੁਣ ਜਿਹੜਾ ਸਮਰਾਲਾ ਮਾਛੀਵਾਲਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਜਿਹੜੀ ਛੁਪਤ ਮਾਰੀ ਹੈ ਜਾਂ ਸਨੈਚਿੰਗ ਹੈ ਉਹ ਵੀ ਵਾਰਦਾਤਾਂ ਕਾਫੀ ਘੱਟ ਗਈਆਂ। ਉਹ ਵੀ ਤੇ ਇਸ ਤਰ੍ਹਾਂ ਦੀ ਵਾਰਦਾਤਾਂ ਅੱਗੇ ਨਹੀਂ ਹੋਉਂਦੀ। ਸਰ ਜਿਹੜੀਆਂ ਵਰਦੀਆਂ ਮਿਲੀਆਂ ਜੀ ਕਿ ਕਿਹੜੇ-ਕਿਹੜੇ ਡੀਐਸ ਤੇ ਉਹ ਕਰ ਕਿਹੜੇ ਰੈਂਕ ਦੀਆਂ ਜੀ। ਜਿਵੇਂ ਇਹ ਇਹਨਾਂ ਕੋਲ ਦੋ ਵਰਦੀਆਂ ਸੀਗੀਆਂ ਇੱਕ ਪੰਜਾਬ ਪੁਲਿਸ ਦੇ ਸਪਾਹੀ ਤੇ ਇੱਕ ਐਸਆਈ ਰੈਂਕ ਦੀਏ। ਤੇ ਰਾਤ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਸ਼ਾਰਾ ਕਰਕੇ ਰੋਕ ਲੈਂਦੇ ਸੀ ਉਸ ਤੋਂ ਬਾਅਦ ਉਹਨਾਂ ਤੋਂ ਆ ਮਾਰ ਕਰਨ ਦੇ ਸੀਮਾ ਕੀਪਰ ਲਿ ਗਈ ਕਿ ਕਿਹੜੇ-ਕਿਹੜੇ ਏਰੀਆ ਚ ਕੀਤੀ ਇਹ ਜਿਆਦਾ ਇਹਨਾਂ ਦੀ ਹੁਣ ਤੱਕ ਜਿੰਨੀਆਂ 11 ਵਾਰ ਦਾ ਤਾਮੰਨੇ ਨੇ ਕਿ 9 ਅਸੀਂ ਸਮਰਾਲਾ ਮੱਛੀਵਾੜਾ ਦੇ ਏਰੀਆ ਦੇ ਵਿੱਚ ਕੀਤੀਆਂ ਨੇ ਤੇ ਦੋ ਲੁਧਿਆਣਾ ਦੇ ਵਿੱਚ ਕੀਤੀਆਂ ਇਹਦੇ ਨਾਲ ਸਾਡੇ ਦੋ ਪੁਰਾਣੇ ਕੇਸ ਵੀ ਜਿਹੜੇ ਆ ਫੇਸ ਹੋ ਗਏ ਨੇ ਇੱਕ ਸਮਰਾਲਾ ਦੇ ਨਾਲ ਪਈ ਆਰ ਸੀ ਕੀ ਉਹਦੇ ਵਿੱਚ ਇੱਕ ਵਿਅਕਤੀ ਤੋਂ ਰਾਤ ਨੂੰ ਉਹ ਬਾਈਕ ਤੇ ਜਾ ਰਿਹਾ ਸੀਗਾ ਉਹਦੀਆਂ ਦੋ ਮੰਤਰੀਆਂ ਉਹਦੇ ਕੰਨਾਂ ਦੇ ਪਿੱਛੇ ਜਿਹੜੀਆਂ ਨਤੀਆਂ ਤੇ ਉਹਦੀ 골ਡ ਦੀ ਚੈਨ ਜਿਹੜੀ ਆ ਉਹਨਾਂ ਨੇ ਉਹ ਕਟਲਿਸ ਤੋਂ ਉਹ ਵੀ ਰਿਕਵਰ ਕਰਵਾ ਲਈ ਕਿੰਨੇ ਕਿੰਨੇ ਮਰੀ ਜਿੰਨਾਂ ਦੀ ਸਾਰੇ ਉੱਚੇ ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਂ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਤੇ ਕੋਈ ਪਹਿਲਾ ਮੁਕੱਦਮਾ ਨਹੀਂ ਹੈ ਪਰ ਜਿਹੜੇ ਦੋ ਦੋਸ਼ੀ ਹੈ ਜਿਹੜਾ ਹਰਦੀਪ ਸਿੰਘ ਗੁੱਲੂ ਆ ਜਿਹੜਾ ਇਹਨਾਂ ਤੋਂ ਫੌਂਟ ਦੇ ਦਿੰਦਾ ਸੀਗਾ ਤੇ ਨਸ਼ਾ ਦਿੰਦਾ ਸੀ ਉਹ ਤੇ ਤਿੰਨ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ ਤੇ ਜਾਂਤਰ ਇਹ ਹੈ ਕਿ ਇਹਨਾਂ ਦੀ ਮਾਛੜੀ ਸਾਰੇ ਮਾਛੀਵਾੜੇ ਜਹਾਲੇ ਵਾਲੇ ਪਿੰਡਾਂ ਤੋਂ ਆਉਂਦੇ ਨੇ ਤੇ ਕੰਮਕਾਰ ਦੱਸੇ ਕੰਮਕਾਰ ਇਹਨਾਂ ਚ 3 ਜਣੇ ਵਿਲੇ ਸੀਗੇ ਇੱਕ ਗਿਰਹਾੜੀਦਾਰ ਹੈ ਤੇ ਇੱਕ ਖੇਤੀਬਾੜੀ ਕੰਮਕਾਰ